ਕਿਤੇ ਨਾ ਕਿਤੇ ਜਾ ਕੇ ਲੱਗਦਾ ਵਾ ਵੀ ਅੱਜ ਤੁਹਾਨੂੰ ਸੀਐਮ ਦਾ ਫੋਨ ਆਇਆ ਤਾਂ ਜਾ ਕੇ ਵੱਡੇ ਪੱਧਰ ਤੇ ਕਾਰਵਾਈ ਹੋਈ ਹੈ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਇਹ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਹਲਕੇ ਦੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ, ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੇ ਮੈਨੂੰ ਪ੍ਰੋਪਰ ਹੌਸਲਾ ਅਫਜ਼ਾਈ ਦਿੱਤੀ ਆ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਡਟ ਕੇ ਖੜੇ ਆ।
ਜਦੋਂ ਉਹਨਾਂ ਨੂੰ ਕਿ ਪਿੰਡ ਦੇ ਸਰਪੰਚ ਰੋਕਦੇ ਨੇ ਜਾਂ ਕੋਈ ਹੋਰ ਰਾਜਨੀਤਿਕ ਆਗੂ ਜਾਂ ਪਤਵੰਤੇ ਕੋਈ ਰੋਕਦੇ ਨੇ, ਉਹਨਾਂ ਨੂੰ ਨਸ਼ਾ ਤਸਕਰਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ।
ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ ਆ, ਮਾਨ ਸਾਹਿਬ ਨਾਲ ਮੇਰੀ ਹੁਣੇ ਦੁਬਾਰਾ ਗੱਲ ਹੋ ਕੇ ਹਟੀ ਆ। ਪਹਿਲਾਂ ਰਾਤ ਕਾਲ ਆਈ ਸੀ ਮੈਨੂੰ, ਹੁਣ ਦੁਬਾਰਾ ਉਹਨਾਂ ਨੇ ਮੇਰੇ ਤੋਂ ਅਪਡੇਟ ਲਿਆ ਮੇਰੇ ਪਿੰਡ ਬਾਰੇ। ਉਹਨਾਂ ਨੇ ਮੈਨੂੰ ਪ੍ਰੋਪਰ ਭਰੋਸਾ ਜਤਾਇਆ ਕਿ ਸਿਕਿਉਰਿਟੀ ਦੀ ਤੁਹਾਡੀ ਜ਼ਿੰਮੇਵਾਰੀ ਸਾਡੀ ਆ, ਤੁਸੀਂ ਜਿਸ ਸੋਚ ਨਾਲ ਚੱਲੇ ਹੋ, ਤੁਸੀਂ ਆਪਣਾ ਕੰਮ ਕਰਦੇ ਰਹੋ। ਸਾਡੀ ਖਾਣ ਵਾਲਿਆਂ ਨਾਲ ਦੁਸ਼ਮਣੀ ਨਹੀਂ, ਸਾਡੀ ਵੇਚਣ ਵਾਲਿਆਂ ਨਾਲ ਦੁਸ਼ਮਣੀ ਆ, ਕਿਉਂਕਿ ਜੜ ਉਹ ਆ ਜਿਨ੍ਹਾਂ ਨੇ ਲਾਇਆ। ਅਸੀਂ ਜੋ ਖਾਂਦੇ ਆ ਉਹਨਾਂ ਨੂੰ ਮਾੜੀ ਨਿਗਾਹ ਨਾਲ ਨਹੀਂ ਦੇਖਦੇ, ਅਸੀਂ ਉਹਨਾਂ ਨਾਲ ਛਡਾਵਾਂਗੇ ਵੀ, ਕਿਉਂਕਿ ਉਹ ਸਾਡੇ ਹੀ ਭਰਾ ਨੇ, ਸਾਡੇ ਹੀ ਛੋਟੇ ਭੈਣ ਭਾਈ ਆ। ਕੋਈ ਵੱਡਾ ਸਾਡੇ ਤੋਂ ਜੋ ਨਸ਼ਿਆਂ ਦੇ ਵਿੱਚ ਗਲਤ ਦਲਦਲ ਦੇ ਵਿੱਚ ਫਸ ਚੁੱਕਿਆ ਵਾ, ਅਸੀਂ ਉਹਨਾਂ ਨੂੰ ਬਾਹਰ ਕੱਢ ਕੇ ਲੈ ਕੇ ਆਵਾਂਗੇ ਤੇ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਵਾਂਗੇ।
ਜਿਹੜੀ ਰਾਤੀ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿਹੜਾ ਉਹ ਘਰ ਆ ਉਹ ਢਾਹ ਦਿੱਤਾ ਗਿਆ ਵਾ। ਜਦੋਂ ਇੱਕ ਇਨਸਾਨ ਤੇ ਕੋਈ ਹਮਲਾ ਹੋ ਜਾਂਦਾ, ਦੂਜਾ ਵੀ ਮਗਰ ਹਟ ਜਾਂਦਾ। ਤੁਹਾਨੂੰ ਲੱਗਦਾ ਨਹੀਂ ਵੀ ਪ੍ਰੋਪਰ ਤੁਹਾਨੂੰ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹਿ ਦੇਣੀ ਚਾਹੀਦੀ ਸੀ ਵੀ ਮੇਰੀ ਸੁਰੱਖਿਆ ਵਾ ਜਿਹੜੀ ਉਹ ਕੀਤੀ ਜਾਵੇ?
ਕਿ ਹਰੇਕ ਕਹਿ ਦਿੰਦਾ ਭਗਤ ਸਿੰਘ ਜੰਮੇ ਤਾਂ ਜ਼ਰੂਰ, ਬਟ ਸਾਡੇ ਘਰੇ ਨਾ ਜੰਮੇ, ਗੁਆਂਢੀਆਂ ਦੇ ਘਰੇ ਜੰਮੇ। ਸਿਕਿਉਰਿਟੀ ਮੈਂ ਇਕੱਲਾ ਲੈ ਲੂੰਗਾ, ਬਟ ਜੋ ਟੀਮ ਮੇਰੇ ਨਾਲ ਕੰਮ ਕਰਦੀ ਆ, ਉਹਨਾਂ ਦਾ ਵੀ ਉਨਾ ਹੀ ਯੋਗਦਾਨ ਆ।
ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ, ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਜੀ, ਤੁਸੀਂ ਦੇਖਦੇ ਹੋ ਨਿਰਪੱਖ ਪੋਸਟ, ਮੈਂ ਤੁਹਾਡਾ ਆਪਣਾ ਦਾਰਾ ਕਬੱਡੀ। ਮੌਜੂਦ ਆ ਜੀ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਨਾਰੰਗਵਾਲ ਦੇ ਵਿੱਚ। ਜਿਵੇਂ ਕਿ ਆਪ ਸਭ ਨੂੰ ਪਤਾ, ਪਿਛਲੀ ਰਾਤ ਇੱਥੇ ਜਿਹੜਾ ਨਸ਼ਾ ਤਸਕਰਾਂ ਦੇ ਉੱਪਰ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਉਸ ਕਾਰਵਾਈ ਨੂੰ ਲੈ ਕੇ ਨਾਰੰਗਵਾਲ ਪਿੰਡ ਦੇ ਸਰਪੰਚ ਮਨਜਿੰਦਰ ਸਿੰਘ ਜੀ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਇੱਕ ਨੌਜਵਾਨ ਸਰਪੰਚ ਜਿਹੜੇ ਨੇ, ਪਿੰਡ ਦੇ ਸਰਪੰਚ ਨੇ, ਉਹੀ ਇਸ ਤਰ੍ਹਾਂ ਦੀ ਸੋਚ ਰੱਖਦੇ ਨੇ ਕਿ ਨਸ਼ਾ ਤਸਕਰਾਂ ਨੂੰ ਵੱਡੀ ਪੱਧਰ ਤੇ ਠੱਲ ਪਾਈ ਜਾਵੇ। ਜਿਵੇਂ ਕਿ ਤੁਸੀਂ ਆਪ ਦੇਖਿਆ, ਭਗਵੰਤ ਮਾਨ ਸਰਕਾਰ ਥੋੜੇ ਦਿਨਾਂ ਤੋਂ ਇਸ ਐਕਸ਼ਨ ਦੇ ਵਿੱਚ ਆਈ ਹੋਈ ਆ ਵੀ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਵੱਡੀ ਪੱਧਰ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੀਆਂ ਜਿਹੜੀਆਂ ਇਮਾਰਤਾਂ ਨੇ, ਬਿਲਡਿੰਗਾਂ ਨੇ, ਘਰ ਨੇ, ਜਿਹੜੇ ਉਹਨਾਂ ਨੇ ਨਸ਼ਾ ਵੇਚ-ਵੇਚ ਕੇ ਬਣਾਏ ਨੇ, ਉਹ ਢਾਹ ਦਿੱਤੇ ਜਾਣ। ਇਸ ਤਰ੍ਹਾਂ ਹੀ ਪਿਛਲੇ ਦਿਨੀ ਜਿਵੇਂ ਇੱਕ ਰੋਪੜ ਦੇ ਵਿੱਚ ਨਸ਼ਾ ਤਸਕਰ ਦੀ ਬਿਲਡਿੰਗ ਢਾਈ ਗਈ ਹੈ, ਘਰ ਢਾਇਆ ਗਿਆ, ਉਸ ਤਰ੍ਹਾਂ ਹੀ ਲੁਧਿਆਣੇ ਦੇ ਵਿੱਚ ਰੋਪੜ ਦੇ ਵਿੱਚ ਤੇ ਰਾਤ ਜਿਹੜਾ ਉਹ ਨਾਰੰਗਵਾਲ ਦੇ ਵਿੱਚ ਵੱਡੀ ਪੱਧਰ ਤੇ ਪ੍ਰਸ਼ਾਸਨ ਇੱਥੇ ਆਇਆ। ਪ੍ਰਸ਼ਾਸਨ ਨੇ ਆ ਕੇ ਜਿਹੜੀ ਉਸ ਨਸ਼ਾ ਤਸਕਰ ਦੀ, ਜਿਹੜੀ ਕਿ ਪਿਛਲੇ ਦਿਨੀ ਸਰਪੰਚ ਨੂੰ ਧਮਕੀਆਂ ਦੇ ਰਹੀ ਸੀ ਤੇ ਸਰਪੰਚ ਦੇ ਵਿਰੁੱਧ ਬੋਲ ਰਹੀ ਸੀ, ਜ਼ੋਰ-ਜ਼ੋਰ ਦੀ ਕਹਿ ਰਹੀ ਸੀ ਕਿ ਮੈਂ ਨਸ਼ਾ ਵੇਚੂੰਗੀ, ਤੂੰ ਕਰ ਕੀ ਕਰਨਾ ਵਾ। ਜਦੋਂ ਇਹ ਵੀਡੀਓ ਭਗਵੰਤ ਮਾਨ ਸਰਕਾਰ ਤੱਕ ਪਹੁੰਚੀ ਤਾਂ ਉਹਨਾਂ ਨੇ ਐਕਸ਼ਨ ਲਿਆ। ਤੁਰੰਤ ਉਹਨਾਂ ਨੇ ਸਰਪੰਚ ਨੂੰ ਫੋਨ ਕੀਤਾ। ਸਰਪੰਚ ਨੂੰ ਫੋਨ ਜਦੋਂ ਆਇਆ, ਉਸ ਤੋਂ ਬਾਅਦ ਉਹੀ ਰਾਤ ਨੂੰ ਵੱਡੀ ਪੱਧਰ ਤੇ ਜਿਹੜੀ ਪੁਲਿਸ ਕਾਰਵਾਈ ਆ ਪਿੰਡ ਦੇ ਵਿੱਚ ਕੀਤੀ ਗਈ ਆ। ਸਾਡੇ ਕੋਲ ਮੌਜੂਦ ਨੇ ਉਸ ਪਿੰਡ ਦੇ ਸਰਪੰਚ ਮਨਜਿੰਦਰ ਸਿੰਘ ਜੀ, ਜਿਹੜੇ ਨੌਜਵਾਨ ਨੇ। ਅੱਜ ਅਸੀਂ ਉਹਨਾਂ ਦੇ ਘਰੇ ਪਹੁੰਚੇ ਹਾਂ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ, ਉਹਨਾਂ ਨੂੰ ਉਹਨਾਂ ਦੇ ਜਿਹੜੇ ਇਹ ਕੰਮ ਆ ਜਿਹੜਾ ਲੋਕਾਂ ਤੱਕ ਪਹੁੰਚਾਉਣ ਲਈ ਉਹਨਾਂ ਨਾਲ ਗੱਲ ਕਰਾਂਗੇ। ਉਹ ਕਦੋਂ ਤੋਂ ਇਸ ਫੀਲਡ ਵਿੱਚ ਆ ਚੁੱਕੇ ਨੇ, ਜਿਵੇਂ ਕਿ ਸਰਪੰਚ ਬਣੇ ਨੇ, ਕਿੰਨੇ ਪੜ੍ਹੇ ਹੋਏ ਨੇ, ਕੀ ਉਹਨਾਂ ਦੀ ਉਮਰ ਆ, ਸਾਰਾ ਕੁਝ ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਸਾਡੇ ਸਰੋਤਿਆਂ ਨੂੰ ਜਾਣਕਾਰੀ ਦਿਓ, ਪਿੰਡ ਕਿਹੜਾ, ਕਿੰਨੇ ਪੜ੍ਹੇ ਹੋ ਤੁਸੀਂ ਤੇ ਕਦੋਂ ਤੋਂ ਤੁਸੀਂ ਇਸ ਰਾਜਨੀਤੀ ਵੱਲ ਆਏ ਹੋ?
ਹਾਂ, ਮੇਰਾ ਪਿੰਡ ਨਾਰਗਵਾਲਾ ਜੀ। ਮੈਂ ਡਬਲ ਪੋਸਟ ਗ੍ਰੈਜੂਏਟ ਹਾਂ, BCom, MCom, PGDCA। ਅਤੇ ਰਾਜਨੀਤੀ ਦੇ ਵਿੱਚ ਅਗਰ ਆਪਾਂ ਗੱਲ ਕਰੀਏ, 2014 ਤੋਂ ਅਸੀਂ ਜਦੋਂ ਫੂਲਕਾ ਸਾਹਿਬ ਪਹਿਲੀ ਵਾਰ ਇਲੈਕਸ਼ਨ ਲੜੇ ਸੀ, ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਸੀ, ਉਸ ਤੋਂ ਅਸੀਂ ਲਗਾਤਾਰ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਹਾਂ। ਅਤੇ ਮੈਂ ਬੈਂਕ ਦੇ ਵਿੱਚ HDFC ਦੇ ਵਿੱਚ ਪਿਛਲੇ 10 ਸਾਲ ਤੋਂ ਜੋਬ ਕਰ ਰਿਹਾ ਸੀਗਾ, ਬਟ ਇਸ ਵਾਰ ਮੈਂ ਸਰਪੰਚ ਦੀ ਇਲੈਕਸ਼ਨ ਲੜੀ ਆ ਅਤੇ ਜਿੱਤ ਕੇ ਮੈਂ ਪ੍ਰੋਪਰ ਰਾਜਨੀਤੀ ਦੇ ਵਿੱਚ ਆ ਚੁੱਕਿਆ।
ਸਰਪੰਚ ਸਾਹਿਬ, ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ 31 ਸਾਲ ਦੀ ਹੈ ਜੀ।
ਮੈਰਿਡ ਹੋ?
ਨਹੀਂ, ਅਨਮੈਰਿਡ ਹੈ ਜੀ ਮੈਂ।
ਦੇਖੋ ਤੁਸੀਂ, ਇੱਥੇ ਗੱਲ ਸੋਚਣੀ ਬਣਦੀ ਆ, ਸਰਪੰਚ ਸਾਹਿਬ ਨੇ ਪਿੰਡ ਦੀ ਸੇਵਾ ਲਈ ਆ ਤੇ ਜਿੱਥੇ ਸਰਪੰਚ ਸਾਹਿਬ ਨੇ ਐਡਾ ਵੱਡਾ ਹੰਬਲਾ ਮਾਰਿਆ ਵਾ, ਸਰਪੰਚ ਸਾਹਿਬ ਅਨਮੈਰਿਡ ਨੇ, ਅਜੇ ਮੈਰਿਜ ਨਹੀਂ ਕੀਤੀ। ਪਰ ਜਦੋਂ ਆਪਾਂ ਦੇਖਿਆ ਜਾਵੇ, ਜਿਹੜੇ ਇਸ ਤਰ੍ਹਾਂ ਦੇ ਸਰਪੰਚ ਨੇ, ਨੌਜਵਾਨ ਨੇ, ਉਹਨਾਂ ਦੇ ਅੰਦਰ ਇਸ ਤਰ੍ਹਾਂ ਦੀ ਸੋਚ ਪੈਦਾ ਹੁੰਦੀ ਹੈ ਕਿ ਅਸੀਂ ਪਿੰਡ ਨੂੰ ਵੱਡੇ ਪੱਧਰ ਤੇ ਨਸ਼ਿਆਂ ਤੋਂ ਰਹਿਤ ਕਰਨਾ ਤੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ। ਜੇ ਨੌਜਵਾਨ ਸਾਡਾ ਨਸ਼ਿਆਂ ਤੋਂ ਰਹਿਤ ਹੋਊਗਾ, ਤਦੀ ਉਹ ਜਾ ਕੇ ਵੱਡੀਆਂ ਵੱਡੀਆਂ ਪਦਵੀਆਂ ਤੇ ਪਹੁੰਚੂਗਾ। ਸਰਪੰਚ ਸਾਹਿਬ, ਜਿਵੇਂ ਕਿ ਅਸੀਂ ਦੇਖਿਆ ਪਿਛਲੇ ਦਿਨੀ ਜਿਹੜੇ ਨਸ਼ਾ ਤਸਕਰ ਨੇ, ਜਦੋਂ ਉਹਨਾਂ ਨੂੰ ਕੋਈ ਪਿੰਡ ਦੇ ਸਰਪੰਚ ਰੋਕਦੇ ਨੇ ਜਾਂ ਕੋਈ ਹੋਰ ਰਾਜਨੀਤਿਕ ਆਗੂ ਜਾਂ ਪਤਵੰਤੇ ਕੋਈ ਰੋਕਦੇ ਨੇ, ਉਹਨਾਂ ਨੂੰ ਨਸ਼ਾ ਤਸਕਰਾਂ ਵੱਲੋਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਇੱਥੋਂ ਤੱਕ ਵੀ ਉਹਨਾਂ ਤੇ ਹਮਲੇ ਵੀ ਕੀਤੇ ਜਾਂਦੇ ਨੇ। ਕੀ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਖਿਆਲ ਨਹੀਂ ਆਇਆ?
ਨਹੀਂ, ਦੇਖੋ, ਖਿਆਲ ਮੇਰੇ ਮਨ 'ਚ ਤਾਂ ਨਹੀਂ ਆਇਆ, ਬਟ ਮੇਰੇ ਪਰਿਵਾਰ ਦੇ ਮਨ 'ਚ ਜ਼ਰੂਰ ਆਇਆ। ਮੇਰੇ ਵੱਡੇ ਬ੍ਰਦਰ ਨੂੰ ਡਰ ਸੀਗਾ, ਮੇਰੀ ਮਾਤਾ ਜੀ ਨੂੰ ਡਰ ਆ ਅਤੇ ਉਹ ਹੁਣ ਵੀ ਉਹਨਾਂ ਨੂੰ ਡਰ ਆ।
ਬਿਲਕੁਲ ਬਿਲਕੁਲ ਬਿਲਕੁਲ
ਬਟ ਉੱਦਾਂ ਮੇਰੇ ਮਨ 'ਚ ਕੋਈ ਖਿਆਲ ਨਹੀਂ ਆਇਆ, ਕਿਉਂਕਿ ਜਿੰਨਾ ਮਹਾਰਾਜ ਨੇ ਸਵਾਸ ਬਖਸ਼ੇ ਆ, ਉਹ ਤਾਂ ਹਰ ਹੀਲੇ ਆਪਾਂ ਲੈਣੇ ਹੀ ਲੈਣੇ ਆ। ਇਸ ਕਰਕੇ ਜਿਸ ਦ੍ਰਿੜ ਇਰਾਦੇ ਦੇ ਨਾਲ ਸਾਡੀ ਟੀਮ ਕੰਮ ਕਰ ਰਹੀ ਆ ਜਾਂ ਜਿਸ ਦ੍ਰਿੜ ਇਰਾਦੇ ਦੇ ਨਾਲ ਜੋ ਮੁੱਦਾ ਰੱਖ ਕੇ ਅਸੀਂ ਇਲੈਕਸ਼ਨ ਲੜੀ ਸੀ, ਉਸੇ ਮੁੱਦਿਆਂ 'ਤੇ ਅਸੀਂ ਖੜ੍ਹੇ ਹਾਂ ਅਤੇ ਉਹ ਮੁੱਦਿਆਂ ਦੇ ਉੱਤੇ ਕੰਮ ਕਰ ਰਹੇ ਹਾਂ।
ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਜਾ ਕੇ ਜਦੋਂ ਤੁਹਾਡੇ ਘਰ ਦੇ ਪੇਰੈਂਟ ਜਾਂ ਵੱਡਾ ਭਰਾ, ਜਿਵੇਂ ਤੁਸੀਂ ਦੱਸ ਰਹੇ ਹੋ, ਉਹਨਾਂ ਨੇ ਤੁਹਾਨੂੰ ਇਸ ਗੱਲ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਤੁਸੀਂ ਨਹੀਂ ਰੁਕੇ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਤਾਂ ਆਇਆ ਹੋਣਾ, ਜਿਵੇਂ ਹੋਰ ਜਿਹੜੇ ਲੋਕ ਨੇ ਬਖਸ਼ ਦਿੰਦੇ ਨੇ ਪਿੰਡਾਂ ਦੇ, ਕਿਉਂਕਿ ਹਰ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ, ਪਰ ਉੱਥੋਂ ਦੇ ਲੋਕ ਇਹ ਗੱਲ ਨੂੰ ਸੋਚ ਕੇ ਨਸ਼ਾ ਤਸਕਰ ਨੂੰ ਮਾਫ ਕਰਦੇ ਨੇ ਵੀ ਛੱਡੋ ਪਰੇ, ਜਿਹੜਾ ਖਾਊ ਆਪੇ ਹੀ ਮਰੂ। ਪਰ ਤੁਸੀਂ ਇਹ ਚੀਜ਼ ਤੋਂ ਅਲੱਗ ਚੱਲੇ ਹੋ ਬਿਲਕੁਲ। ਤੁਸੀਂ ਇਹ ਚੀਜ਼ ਸੋਚੀ ਆ ਵੀ ਮੈਂ ਨਹੀਂ ਆਪਣੇ ਪਿੰਡ ਨੂੰ ਮੈਂ ਨਸ਼ਾ ਤਸਕਰਾਂ ਤੋਂ ਰਹਿਤ ਕਰਨਾ, ਪਰ ਕਿਤੇ ਨਾ ਕਿਤੇ ਜਾ ਕੇ ਘਰਦਿਆਂ ਦੀ ਗੱਲ ਜਾਂ ਵੱਡੇ ਭਰਾ ਦੀ ਗੱਲ ਨੂੰ ਸੋਚ ਕੇ ਮਨ ਦੇ ਵਿੱਚ ਖਿਆਲ ਤਾਂ ਆਇਆ ਹੋਣਾ ਵੀ ਨਾ ਯਾਰ, ਕਿਤੇ ਇਸ ਵਾਲੇ ਹਮਲਾ ਨਾ ਕਰ ਦੇਣ, ਕਿਤੇ ਇਸ ਤਰ੍ਹਾਂ ਨਾ ਹੋ ਜਾਵੇ, ਇਸ ਤਰ੍ਹਾਂ ਦਾ ਕੋਈ ਖਿਆਲ ਆਇਆ ਹੋਣਾ?
ਨਹੀਂ, ਉੱਦਾਂ ਦਾ ਕੋਈ ਖਿਆਲ ਨਹੀਂ ਆਇਆ। ਜਿਵੇਂ ਤੁਸੀਂ ਕਿਹਾ ਵਾ ਕਿ ਛੱਡੋ ਪਰੇ, ਜੋ ਖਾਊ ਆਪਣੇ ਆਪ ਮਰੂ। ਸਾਡੀ ਖਾਣ ਵਾਲਿਆਂ ਨਾਲ ਦੁਸ਼ਮਣੀ ਨਹੀਂ, ਸਾਡੀ ਵੇਚਣ ਵਾਲਿਆਂ ਨਾਲ ਦੁਸ਼ਮਣੀ ਆ, ਕਿਉਂਕਿ ਜੜ੍ਹ ਉਹ ਆ ਜਿਨ੍ਹਾਂ ਨੇ ਲਾਇਆ।
ਵੇਚਣ ਵਾਲਿਆਂ ਨਾਲ।
ਅਸੀਂ ਜੋ ਖਾਂਦੇ ਆ ਉਹਨਾਂ ਨੂੰ ਮਾੜੀ ਨਿਗਾਹ ਨਾਲ ਨਹੀਂ ਦੇਖਦੇ, ਅਸੀਂ ਉਹਨਾਂ ਨਾਲ ਛਡਾਵਾਂਗੇ ਵੀ, ਕਿਉਂਕਿ ਉਹ ਸਾਡੇ ਹੀ ਭਰਾ ਨੇ, ਸਾਡੇ ਹੀ ਛੋਟੇ ਭੈਣ ਭਾਈ ਆ। ਕੋਈ ਵੱਡਾ ਸਾਡੇ ਤੋਂ ਜੋ ਨਸ਼ਿਆਂ ਦੇ ਵਿੱਚ ਗਲਤ ਦਲਦਲ ਦੇ ਵਿੱਚ ਫਸ ਚੁੱਕਿਆ ਵਾ, ਅਸੀਂ ਉਹਨਾਂ ਨੂੰ ਬਾਹਰ ਕੱਢ ਕੇ ਲੈ ਕੇ ਆਵਾਂਗੇ ਅਤੇ ਪੰਜਾਬ ਨੂੰ ਦੁਬਾਰੇ ਸੋਨੇ ਦੀ ਚਿੜੀ ਬਣਾਵਾਂਗੇ।
ਪਰ ਸਰਪੰਚ ਸਾਹਿਬ, ਜੇ ਦੇਖਿਆ ਜਾਵੇ ਕੱਲ੍ਹ ਦੀ ਰਾਤ ਦੀ ਇਹ ਗੱਲ ਆ, ਅੱਜ ਤੁਹਾਡੀ ਜਿਹੜੀ ਵੀਡੀਓ ਆਲ ਵਰਲਡ ਦੇ ਵਿੱਚ ਫੈਲ ਚੁੱਕੀ ਆ ਤੇ ਤੁਸੀਂ ਐਡਾ ਵੱਡਾ ਐਕਸ਼ਨ ਲਿਆ, ਤੁਹਾਨੂੰ ਇਸ ਤਰ੍ਹਾਂ ਨਹੀਂ ਲੱਗਦਾ ਵੀ ਤੁਸੀਂ ਆਪਦੀ ਡਿਊਟੀ ਤੇ ਵੀ ਜਾਣਾ ਮੈਂ ਇੱਧਰ ਉੱਧਰ ਜਾਣਾ ਮੈਂ, ਕਿਉਂਕਿ ਜਿਹੜੇ ਨਸ਼ਾ ਤਸਕਰ ਨੇ ਜਾਂ ਖਾਣ ਵਾਲੇ ਨੇ ਉਹ ਇੱਕ ਕਿਸਮ ਦੇ ਇਸ ਤਰ੍ਹਾਂ ਦੇ ਇਨਸਾਨ ਬਣ ਜਾਂਦੇ ਨੇ ਵੀ ਉਹ ਕਿਸੇ ਕਿਸਮ ਦਾ ਉਹਨਾਂ ਦੇ ਮਨ 'ਚ ਕੋਈ ਖਿਆਲ ਨਹੀਂ ਆਉਂਦਾ। ਪਰ ਤੁਹਾਨੂੰ ਲੱਗਦਾ ਨਹੀਂ ਵੀ ਤੁਹਾਨੂੰ ਭਗਵੰਤ ਮਾਨ ਸਾਹਿਬ ਦਾ ਵੀ ਫੋਨ ਆਇਆ ਤੇ ਪੁਲਿਸ ਪ੍ਰਸ਼ਾਸਨ ਵੀ ਤੁਹਾਡੇ ਨਾਲ ਆਈ, ਵੀ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਵੀ ਤੁਹਾਨੂੰ ਕਿਸੇ ਕਿਸਮ ਦੀ ਸੁਰੱਖਿਆ ਦੀ ਲੋੜ ਆ?
ਨਹੀਂ, ਫਿਲਹਾਲ ਦੀ ਘੜੀ ਤਾਂ ਕੋਈ ਐਡੀ ਗੱਲ ਨਹੀਂ ਹੈਗੀ, ਬਟ ਮੇਰੇ ਇਸ ਹਲਕੇ ਦੇ MLA Sardar Jeevan Singh Sangowal ਜੀ, ਉਹਨਾਂ ਨਾਲ ਗੱਲ ਹੋਈ ਆ। ਉਹਨਾਂ ਨੇ ਮੈਨੂੰ ਪ੍ਰੋਪਰ ਹੌਸਲਾ ਅਫਜ਼ਾਈ ਦਿੱਤੀ ਆ। ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਨਾਲ ਡਟ ਕੇ ਖੜ੍ਹੇ ਹਾਂ, ਜੇਕਰ ਕੋਈ ਵੀ ਤੈਨੂੰ ਪਰੇਸ਼ਾਨੀ ਆਉਂਦੀ ਆ ਤੂੰ ਸਾਨੂੰ ਦੱਸ। ਮੇਰੀ SSP ਸਾਹਿਬ ਨਾਲ ਗੱਲ ਹੋਈ ਆ, ਮਾਨ ਸਾਹਿਬ ਨਾਲ ਮੇਰੀ ਹੁਣੇ ਦੁਬਾਰਾ ਗੱਲ ਹੋ ਕੇ ਹਟੀ ਆ। ਪਹਿਲਾਂ ਰਾਤ ਕਾਲ ਆਈ ਸੀ ਮੈਨੂੰ, ਹੁਣ ਦੁਬਾਰਾ ਉਹਨਾਂ ਨੇ ਮੇਰੇ ਤੋਂ ਅਪਡੇਟ ਲਿਆ ਮੇਰੇ ਪਿੰਡ ਬਾਰੇ। ਉਹਨਾਂ ਨੇ ਮੈਨੂੰ ਪ੍ਰੋਪਰ ਭਰੋਸਾ ਜਤਾਇਆ ਕਿ ਸਿਕਿਉਰਿਟੀ ਦੀ ਤੁਹਾਡੀ ਜ਼ਿੰਮੇਵਾਰੀ ਸਾਡੀ ਆ, ਤੁਸੀਂ ਜਿਸ ਸੋਚ ਨਾਲ ਚੱਲੇ ਹੋ ਤੁਸੀਂ ਆਪਣਾ ਕੰਮ ਕਰਦੇ ਰਹੋ।
ਫਿਰ ਤੁਸੀਂ ਸਿਕਿਉਰਿਟੀ ਉਹਨਾਂ ਤੋਂ ਮੰਗੀ ਨਹੀਂ ਗੀ?
ਨਹੀਂ, ਮੈਂ ਕੋਈ ਸਿਕਿਉਰਿਟੀ ਦੀ ਮੰਗ ਨਹੀਂ ਕੀਤੀ ਜੀ ਹਜੀ ਮੇਰੇ ਨਾਲ, ਕਿਉਂਕਿ ਮੈਂ ਇਕੱਲਾ ਸਿਕਿਉਰਿਟੀ ਲੈ ਲੂੰਗਾ। ਬਟ
ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜਾ ਰਸਤਾ ਤੁਸੀਂ ਚੁਣਿਆ ਬਹੁਤ ਹੀ ਔਕੜਾ ਭਰਿਆ ਵਾ, ਤੁਹਾਡੇ ਨਾਲ ਸਾਥੀ ਨੇ ਜਿਹੜੇ ਕਈ ਵਾਰੀ ਉਹਨਾਂ ਦੇ ਰਿਲੇਟਿਵ, ਕਈ ਵਾਰੀ ਉਹਨਾਂ ਦੇ ਘਰ ਦੇ ਉਹਨਾਂ ਨੂੰ ਮਗਰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ, ਜਦੋਂ ਇੱਕ ਇਨਸਾਨ 'ਤੇ ਕੋਈ ਹਮਲਾ ਹੋ ਜਾਂਦਾ ਦੂਜਾ ਵੀ ਮਗਰ ਹਟ ਜਾਂਦਾ, ਤੁਹਾਨੂੰ ਲੱਗਦਾ ਨਹੀਂ ਵੀ ਪ੍ਰੋਪਰ ਤੁਹਾਨੂੰ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਕਹਿ ਦੇਣੀ ਚਾਹੀਦੀ ਸੀ ਵੀ ਮੇਰੀ ਸੁਰੱਖਿਆ ਵਾ ਜਿਹੜੀ ਉਹ ਕੀਤੀ ਜਾਵੇ, ਕਿਉਂਕਿ ਪਤਾ ਨਹੀਂ ਲੱਗਦਾ, ਕੁਛ ਵੀ ਨਹੀਂ ਪਤਾ ਲੱਗਦਾ ਇਨਸਾਨ ਕੋਲੇ ਖੜਾ ਵੀ ਕੀ ਉਹਦੇ ਮਨ ਦੇ ਵਿੱਚ ਖਿਆਲ ਆ, ਜਾਂ ਇਸ ਤਰ੍ਹਾਂ ਦਾ ਤੁਹਾਨੂੰ ਲੱਗਦਾ ਨਹੀਂ ਕੁਛ?
ਨਹੀਂ, ਫਿਲਹਾਲ ਦੀ ਘੜੀ ਤਾਂ ਦੇਖੋ ਮਾਹੌਲ ਸ਼ਾਂਤ ਆ, ਐਡਾ ਕੋਈ ਚੱਕਰ ਨਹੀਂ ਹੈ ਇਹ, ਕਿਉਂਕਿ ਅਸੀਂ ਜੋ ਆਵਾਜ਼ ਉਠਾ ਰਹੇ ਹਾਂ ਉਹ ਨਸ਼ੇ ਵਾਲਿਆਂ ਦੇ ਖਿਲਾਫ ਉਠਾ ਰਹੇ ਹਾਂ, ਜੋ ਵੇਚਦੇ ਆ ਉਹਨਾਂ ਨੂੰ ਅਸੀਂ ਬੰਦ ਕਰਨਾ ਚਾਹੁੰਦੇ ਹਾਂ। ਕੋਈ ਐਡਾ ਸਿਕਿਉਰਿਟੀ ਦਾ ਚੱਕਰ ਨਹੀਂ ਹੈ, ਕਿਉਂਕਿ ਕਿਸੇ ਨਾ ਕਿਸੇ ਨੂੰ ਤਾਂ ਆਵਾਜ਼ ਉਠਾਉਣੀ ਪੈਂਦੀ ਹੈ। ਸੋ ਅਸੀਂ ਵੀ ਉਸੇ ਸੋਚ 'ਤੇ ਚੱਲੇ ਹਾਂ, ਆਵਾਜ਼ ਉਠਾ ਰਹੇ ਹਾਂ, ਕਿਉਂਕਿ ਪਹਿਲਾਂ ਵੀ ਸੋਚਦੇ ਹੁੰਦੇ ਹਾਂ ਕਿ ਹਰੇਕ ਕਹਿ ਦਿੰਦਾ ਭਗਤ ਸਿੰਘ ਜੰਮੇ ਤਾਂ ਜ਼ਰੂਰ, ਬਟ ਸਾਡੇ ਘਰੇ ਨਾ ਜੰਮੇ, ਗੁਆਂਢੀਆਂ ਦੇ ਘਰੇ ਜੰਮ ਪਏ।
ਬਿਲਕੁਲ।
ਸਿਕਿਉਰਿਟੀ ਮੈਂ ਇਕੱਲਾ ਲੈ ਲੂੰਗਾ, ਬਟ ਜੇ ਉਹ ਟੀਮ ਮੇਰੇ ਨਾਲ ਕੰਮ ਕਰਦੀ ਆ ਉਹਨਾਂ ਦਾ ਵੀ ਉਨਾ ਹੀ ਯੋਗਦਾਨ ਆ। ਮੇਰੇ ਨਾਲ 25-30 ਮੁੰਡੇ ਆ ਮੇਰੇ ਪਿੰਡ ਦੇ ਜੋ ਲਗਾਤਾਰ ਕੰਮ ਕਰ ਰਹੇ ਆ, ਉਹਨਾਂ ਦਾ ਵੀ ਪ੍ਰੋਪਰ ਉਨਾ ਹੀ ਯੋਗਦਾਨ ਆ, ਮੇਰਾ ਇਕੱਲੇ ਦਾ ਯੋਗਦਾਨ ਨਹੀਂ। ਉਹ 30 ਬੰਦਿਆਂ ਦੀ ਸਿਕਿਉਰਿਟੀ ਦੀ ਵੀ ਜ਼ਿੰਮੇਵਾਰੀ ਕੌਣ ਲਏਗਾ? ਇਸ ਕਰਕੇ ਅਸੀਂ ਸਾਰੇ ਇਕੱਠੇ ਕੰਮ ਕਰ ਰਹੇ ਹਾਂ, ਕੋਈ ਸਿਕਿਉਰਿਟੀ ਦੀ ਸਾਨੂੰ ਐਡਾ ਕੋਈ ਦਿੱਕਤ ਨਹੀਂ ਹੈ।
ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਅੱਜ ਤੁਹਾਡੇ ਨਾਲ 25-30 ਬੰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚੋਂ ਤੁਹਾਡੇ ਨਾਲ 4-5 ਬੰਦੇ ਜੁੜ ਜਾਣ ਤਾਂ ਉਸ ਪਿੰਡਾਂ ਦੇ ਵਿੱਚ ਵੀ ਨਸ਼ਾ ਖਤਮ ਕੀਤਾ ਜਾ ਸਕਦਾ? ਜਿਵੇਂ ਤੁਹਾਡੀ ਸੋਚ ਆ, ਇਸ ਤਰ੍ਹਾਂ ਦੇ ਇਨਸਾਨ, ਇਸ ਤਰ੍ਹਾਂ ਦੇ ਨੌਜਵਾਨ ਮਿਲ ਜਾਣ ਤਾਂ ਉਹ ਦਿਨ ਦੂਰ ਨਹੀਂ ਜਦੋਂ ਸਾਡੇ ਪਿੰਡ ਦੇ ਵਿੱਚ ਨਸ਼ਾ ਖਤਮ ਹੋ ਜਾਊਗਾ ਸਾਰੇ ਪਿੰਡਾਂ ਦੇ ਵਿੱਚ, ਤੇ ਭਗਵੰਤ ਮਾਨ ਸਾਹਿਬ ਦਾ ਜਿਹੜਾ ਸੁਪਨਾ ਵਾ ਰੰਗਲਾ ਪੰਜਾਬ, ਉਹ ਵੀ ਮਤਲਬ ਬਹੁਤਾ ਟਾਈਮ ਨਹੀਂ ਲੱਗਣਾ ਉਹ ਪੰਜਾਬ ਬਣਨ ਲਈ।
ਬਿਲਕੁਲ ਬਿਲਕੁਲ ਜੀ, ਹੁਣ ਮਾਨ ਸਾਹਿਬ ਨਾਲ ਗੱਲ ਹੋਈ ਆ। ਮਾਨ ਸਾਹਿਬ ਨੇ ਮੈਨੂੰ ਕਿਹਾ ਕਿ ਆਪਾਂ ਨਾਰਗਵਾਲ ਨੂੰ ਇੱਕ ਐਗਜ਼ਾਮਪਲ ਦੇ ਤੌਰ 'ਤੇ ਹੁਣ ਸੈੱਟ ਕਰਾਂਗੇ ਕਿ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਨਾਰਗਵਾਲ ਨੂੰ ਵੱਡੀਆਂ ਚੀਜ਼ਾਂ ਨਾਰਗਵਾਲ ਨੂੰ ਦੇਵਾਂਗੇ ਅਤੇ ਇੱਕ ਐਗਜ਼ਾਮਪਲ ਸੈੱਟ ਕਰਾਂਗੇ ਕਿ ਨਾਰਗਵਾਲ ਤੋਂ ਅਸੀਂ ਜਿਹੜੇ ਨਸ਼ੇ ਦੀ ਜੜ ਪੱਟਣੀ ਸਟਾਰਟ ਕੀਤੀ ਸੀ ਤੇ ਅੱਜ ਪੰਜਾਬ ਨੂੰ ਅਸੀਂ ਰੰਗਲਾ ਪੰਜਾਬ ਬਣਾਇਆ।
ਤੁਹਾਨੂੰ ਲੱਗਦਾ ਨਹੀਂ ਵੀ ਨਾਰੰਗਵਾਲ ਹੀ ਕਿਉਂ, ਪਹਿਲਾਂ ਵੀ ਜਿਹੜੇ ਬਹੁਤ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਵੱਡੇ ਵੱਡੇ ਜਿਹੜੇ ਸਮਗਲਰ ਬੈਠੇ ਨੇ, ਨਸ਼ਾ ਤਸਕਰ ਬੈਠੇ ਨੇ, ਤੇ ਜਦੋਂ ਤੁਹਾਨੂੰ ਭਗਵੰਤ ਮਾਨ ਸਾਹਿਬ ਦਾ ਫੋਨ ਆਇਆ, ਤੁਹਾਨੂੰ ਇਹ ਅੰਦਰ ਇੱਕ ਮਤਲਬ ਹੌਸਲਾ ਜਜ਼ਬਾ ਪੈਦਾ ਹੋ ਗਿਆ ਹੋਣਾ ਵੀ ਮੇਰੇ ਨਾਲ ਸੀਐਮ ਖੜਾ ਪੰਜਾਬ ਦਾ, ਵੀ ਕਿਉਂ ਨਾ ਮੈਂ ਮਤਲਬ ਇਸ ਕੰਮ ਨੂੰ ਜੰਗੀ ਪੱਧਰ ਤੇ ਲੈ ਕੇ ਆਵਾਂ।
ਬਿਲਕੁਲ ਬਿਲਕੁਲ ਜੀ, ਅਸੀਂ ਮਾਨ ਸਾਹਿਬ ਨੇ ਵੀ ਮੈਨੂੰ ਕਿਹਾ ਕਿ ਤੁਸੀਂ ਆਪਣਾ ਕੰਮ ਕਰਦੇ ਰਹੋ, ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਤੁਸੀਂ ਅਵੇਅਰ ਕਰੋ, ਇੱਕ ਕਮੇਟੀ ਬਣਾਓ, ਸਾਰੇ ਪਿੰਡਾਂ ਨੂੰ ਦੱਸੋ ਕਿ ਇਸ ਤਰ੍ਹਾਂ ਇਸ ਦਾ ਪ੍ਰੋਸੀਜਰ ਆ। ਜਿਵੇਂ ਤੁਸੀਂ ਆਪਣੇ ਪਿੰਡ ਦੇ ਵਿੱਚ ਇੱਕ ਠੀਕਰੀ ਪਹਿਰਾ ਲਗਾਇਆ, ਸਾਰੇ ਪਿੰਡਾਂ ਨੂੰ ਅਵੇਅਰ ਕਰੋ, ਉਹਨਾਂ 'ਤੇ ਵੀ ਕੰਮ ਕਰਨਾ ਸਟਾਰਟ ਕਰੋ। ਅਸੀਂ ਤੁਹਾਡੇ ਨਾਲ ਆ, ਕਿਸੇ ਵੀ ਪ੍ਰਕਾਰ ਦੀ ਹੈਲਪ ਚਾਹੀਦੀ ਆ ਅਸੀਂ ਤੁਹਾਨੂੰ ਦੇਵਾਂਗੇ।
ਸਰਪੰਚ ਸਾਹਿਬ, ਜਿਵੇਂ ਜਿਸ ਤਰ੍ਹਾਂ ਤੁਸੀਂ ਕਮੇਟੀ ਬਣਾਈ, ਪਿੰਡਾਂ ਦੇ ਵਿੱਚ ਪਹਿਰੇ ਬਣਾਉਣ ਲੱਗੇ, ਇਸ ਤਰ੍ਹਾਂ ਕਾਫੀ ਪਿੰਡਾਂ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਗਏ ਨੇ, ਪਰ ਅਸੀਂ ਦੇਖਿਆ ਕਿਤੇ ਨਾ ਕਿਤੇ ਜਾ ਕੇ ਉਹ ਲੋਕ ਥੋੜ੍ਹਾ ਟਾਈਮ ਹੀ ਰੁਕਦੇ ਸੀ, ਨਾਕਿਆਂ 'ਤੇ ਖੜ੍ਹਦੇ ਸੀ, ਫਿਰ ਪਿੰਡਾਂ ਦੇ ਵਿੱਚ ਫਿਰ ਉਸ ਤਰ੍ਹਾਂ ਦਾ ਹੀ ਚੱਲ ਚੱਕਿਆ। ਜਿਵੇਂ ਕਿ ਤੁਸੀਂ ਪਹਿਲਾਂ ਗੱਲ ਕੀਤੀ, ਤੁਹਾਡੀ ਇੱਕ ਵੀਡੀਓ ਦੇਖੀ ਸੀ ਵੀ ਤੁਹਾਡੀ ਪੁਲਿਸ ਪ੍ਰਸ਼ਾਸਨ ਨੇ ਡੇਹਲੋਂ ਥਾਣੇ ਦੇ ਵਾਲੇ ਵਿੱਚ ਕਾਰਵਾਈ ਨਹੀਂ ਹੋਈ। ਕਿਤੇ ਨਾ ਕਿਤੇ ਜਾ ਕੇ ਲੱਗਦਾ ਵਾ ਵੀ ਅੱਜ ਤੁਹਾਨੂੰ ਸੀਐਮ ਦਾ ਫੋਨ ਆਇਆ ਤਾਂ ਜਾ ਕੇ ਵੱਡੇ ਪੱਧਰ ਤੇ ਕਾਰਵਾਈ ਹੋਈ ਹੈ, ਨਹੀਂ ਤਾਂ ਫਿਰ ਜਿਵੇਂ ਤੁਹਾਡੀ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਉੱਤੇ ਕੋਈ ਸੁਣਵਾਈ ਨਹੀਂ ਹੋਈ ਸੀ।
ਹਾਂ ਬਿਲਕੁਲ, ਜੋ ਫਸਟ ਕੰਪਲੇਂਟ ਆ ਸਾਨੂੰ, ਤੁਹਾਨੂੰ ਮੈਂ ਦੱਸ ਦਿਆਂ, ਥਾਣਾ ਡੇਹਲੋਂ ਨਹੀਂ ਜੋਧਾਂ ਲੱਗਦਾ, ਜੋਧਾਂ ਥਾਣੇ ਦੇ ਵਿੱਚ ਸਾਡੀ ਕਾਰਵਾਈ ਨਹੀਂ ਸੀ ਹੋਈ ਪਹਿਲਾਂ, ਬਟ ਉਸ ਤੋਂ ਬਾਅਦ ਫਸਟ ਡੇ ਨਹੀਂ ਸੀ ਹੋਈ, ਉਸ ਤੋਂ ਬਾਅਦ ਸੈਕੰਡ ਡੇ ਕਾਰਵਾਈ ਪ੍ਰੋਪਰ ਹੋਈ ਆ।
ਨਹੀਂ ਹੋਈ ਸੀ।
ਡੀਐਸਪੀ ਸਾਹਿਬ ਵਰਿੰਦਰ ਖੋਸਾ ਜੀ, ਉਹਨਾਂ ਨੇ ਪ੍ਰੋਪਰ ਸਾਡੀ ਮਦਦ ਕੀਤੀ ਆ, ਐਸਐਚਓ ਦਵਿੰਦਰ ਸਰ, ਉਹਨਾਂ ਨੇ ਪ੍ਰੋਪਰ ਹੈਲਪ ਕੀਤੀ ਆ, ਪ੍ਰਸ਼ਾਸਨ ਨੇ ਵਧੀਆ ਕੰਮ ਕੀਤਾ। ਸਰਦਾਰ ਜੀਵਨ ਸਿੰਘ ਸੰਗੋਵਾਲ, ਜਿਨ੍ਹਾਂ ਨੇ ਇਹ ਉਪਰਾਲੇ ਦੇ ਉੱਤੇ ਪ੍ਰੋਪਰ ਧਿਆਨ ਦਿੱਤਾ ਤੇ ਪ੍ਰੋਪਰ ਐਮਐਲਏ ਸਾਹਿਬ ਨੇ ਐਸਐਸਪੀ, ਡੀਐਸਪੀ ਉਹਨਾਂ ਨੂੰ ਇੰਸਟਰਕਸ਼ਨ ਜਾਰੀ ਕੀਤੀਆਂ ਤੇ ਪ੍ਰਸ਼ਾਸਨ ਨੇ ਇਸ ਦੇ ਉੱਤੇ ਕੰਮ ਕੀਤਾ। ਐਮਐਲਏ ਸਾਹਿਬ, ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਜਦੋਂ ਗੱਲ ਆਈ, ਉਹਨਾਂ ਨੇ ਇਮੀਡੀਏਟਲੀ ਇਸ ਦੇ ਉੱਤੇ ਐਕਸ਼ਨ ਲਿਆ।
ਪਰ ਦੇਖਿਆ ਜਾਵੇ ਲੋਕਲ ਥਾਣੇ ਨੇ ਜਦੋਂ ਤੁਹਾਡੀ ਸੁਣਵਾਈ ਨਹੀਂ ਕੀਤੀ ਤਾਂ ਤੁਸੀਂ ਸੀਐਮਐਸ ਸਾਹਿਬ ਕੋਲ ਇਹ ਗੱਲ ਦੱਸੀ ਜਾਂ ਐਮਐਲਏ ਸਾਹਿਬ ਕੋਲ ਦੱਸੀ ਵੀ ਜਿਹੜਾ ਲੋਕਲ ਥਾਣਾ ਵਾ, ਜਦੋਂ ਅਸੀਂ ਫਸਟ ਉਹਨਾਂ ਕੋਲ ਇਹ ਐਪਲੀਕੇਸ਼ਨ ਦਿੱਤੀ, ਸਾਡੀ ਕਾਰਵਾਈ ਨਹੀਂ ਹੋਈ, ਕਿਉਂ ਨਹੀਂ ਹੋਈ? ਕਿਉਂ ਕੀ ਉਹ ਥਾਣੇਦਾਰ ਨੇ ਜਿਹੜੇ ਸਮਗਲਰਾਂ ਨਾਲ ਮਿਲੇ ਹੋਏ ਨੇ ਜਾਂ ਫਿਰ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਸੀ?
ਨਹੀਂ ਦੇਖੋ, ਇੱਦਾਂ ਨਹੀਂ ਕਹਿ ਸਕਦੇ ਕਿ ਆਪਾਂ ਉਹ ਸਮਗਲਰਾਂ ਨਾਲ ਮਿਲੇ ਹੋਏ ਆ ਥਾਣੇ।
ਫਿਰ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ ਸੀ? ਤੁਹਾਡੇ ਤੱਕ ਸੀਐਮ ਨੂੰ ਆਉਣ ਦੀ ਲੋੜ ਕਿਉਂ ਪਈ?
ਨਹੀਂ, ਕਾਰਵਾਈ ਦੇਖੋ ਉਹ ਪ੍ਰੋਪਰ ਉਹ ਦੱਸ ਸਕਦੇ ਆ ਕਿ ਉਸ ਟਾਈਮ ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ ਜਾਂ ਉਹਨਾਂ ਕੋਲੇ ਕੀ ਮਜਬੂਰੀ ਸੀ, ਉਹਨਾਂ ਕੋਲੇ ਨਫਰੀ ਘੱਟ ਸੀ ਉਸ ਟਾਈਮ ਥਾਣੇ ਦੇ ਵਿੱਚ, ਉਹ ਪ੍ਰੋਪਰ ਤੁਹਾਨੂੰ ਥਾਣੇ ਵਾਲੇ ਦੱਸ ਸਕਦੇ ਆ ਜੀ।
ਪਰ ਜੇ ਦੇਖਿਆ ਜਾਵੇ ਜਦੋਂ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਨੇ ਲੋਕਲ ਥਾਣੇ ਵਾਲੇ ਸਾਂਭ ਲਿਆ ਕਰਨ ਤਾਂ ਉਹ ਦਿਨ ਦੂਰ ਨਹੀਂ ਗਾ ਜਦੋਂ ਸਾਡਾ ਜਿਹੜਾ ਪਿੰਡ ਆ, ਪੰਜਾਬ ਦੇ ਪਿੰਡ ਨੇ ਉਹ ਨਸ਼ਿਆਂ ਤੋਂ ਰਹਿਤ ਹੋ ਜਾਣਗੇ, ਕਿਉਂਕਿ ਪੁਲਿਸ ਦੀ ਇਹ ਸਖਤ ਡਿਊਟੀ ਬਣਦੀ ਹੈ, ਪਹਿਲਾਂ ਡਿਊਟੀ ਪੁਲਿਸ ਦੀ ਬਣਦੀ ਹੈ। ਜਿਵੇਂ ਕਿ ਅਸੀਂ ਦੱਸ ਦਿੰਦੇ ਹਾਂ ਤੁਹਾਨੂੰ, ਅੱਜ ਸੁਬਾਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਡੇਹਲੋਂ ਥਾਣੇ ਦੇ ਏਰੀਏ ਦੇ 8-9 ਪਿੰਡਾਂ ਦੇ ਵਿੱਚ ਤੜਕਿਓ ਹਰਜਿੰਦਰ ਸਿੰਘ ਗਿੱਲ ਡੀਐਸਪੀ ਸਾਹਿਬ ਦੀ ਅਗਵਾਈ ਦੇ ਵਿੱਚ ਰੇਡ ਮਾਰੀ ਗਈ ਹੈ, ਤਾਂ ਉਹ ਨਸ਼ਾ ਤਸਕਰਾਂ ਦੇ ਘਰਾਂ ਦੇ ਵਿੱਚ ਤਲਾਸ਼ੀ ਲਈ ਗਈ ਹੈ, ਕਿਉਂਕਿ ਪੰਜਾਬ ਸਰਕਾਰ ਇਸ ਐਕਸ਼ਨ ਨੂੰ ਲੈ ਕੇ ਬਹੁਤ ਹੀ ਸਖਤ ਮੂਡ ਦੇ ਵਿੱਚ ਹੈ। ਜਿਵੇਂ ਅੱਜ ਨਾਰੰਗਵਾਲ ਪਿੰਡ ਸਰਪੰਚ ਮਨਜਿੰਦਰ ਸਿੰਘ ਦੀ ਸਰਕਾਰ ਨੇ ਬਾਂਹ ਫੜੀ ਹੈ, ਇਹਨਾਂ ਨੂੰ ਹੌਸਲਾ ਦਿੱਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਹੋਰ ਪਿੰਡ ਨੇ ਸਰਕਾਰ ਦੀ ਲਿਸਟ ਦੇ ਉੱਪਰ ਨੇ, ਥਾਣਿਆਂ ਦੀ ਲਿਸਟ ਦੇ ਉੱਪਰ ਨੇ, ਉਹ ਥਾਣਿਆਂ ਦੇ ਪਿੰਡਾਂ ਦੇ ਵਿੱਚ ਵੀ ਇਸ ਤਰ੍ਹਾਂ ਕਾਰਵਾਈ ਕੀਤੀ ਜਾਵੇ ਹੈ। ਤਾਂ ਇਸ ਤਰ੍ਹਾਂ ਦੇ ਜਿਹੜੇ ਨੌਜਵਾਨ ਨੇ, ਯੰਗ ਨੌਜਵਾਨ ਨੇ, ਪਿੰਡ ਦੇ ਸਰਪੰਚ ਨੇ, ਤਾਂ ਉਹ ਮੋਢੇ ਨਾਲ ਮੋਢਾ ਲਾ ਕੇ ਸਰਕਾਰ ਉਹਨਾਂ ਨਾਲ ਚੱਲੇ, ਤਾਂ ਉਹ ਦਿਨ ਦੂਰ ਨਹੀਂਗਾ ਜਦੋਂ ਸਾਡਾ ਪੰਜਾਬ ਰੰਗਲਾ ਪੰਜਾਬ ਬਣਨ ਨੂੰ ਬਹੁਤਾ ਟਾਈਮ ਨਹੀਂ ਲੱਗੂਗਾ। ਇਹ ਸਰਪੰਚ ਨੂੰ ਦੇਖ ਕੇ, ਇਹ ਨੌਜਵਾਨ ਸਰਪੰਚ ਨੂੰ ਦੇਖ ਕੇ ਹੋਰ ਪਤਾ ਨਹੀਂ ਕਿੰਨੇ ਪਿੰਡਾਂ ਦੇ ਜਿਹੜੇ ਸਰਪੰਚ ਨੇ ਇਸ ਐਕਸ਼ਨ ਦੇ ਵਿੱਚ ਆਉਣਗੇ, ਕਿਉਂਕਿ ਇਸ ਟਾਈਮ ਭਗਵੰਤ ਮਾਨ ਸਰਕਾਰ ਉਹਨਾਂ ਨੌਜਵਾਨਾਂ ਦੇ ਨਾਲ ਆ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ, ਜਿਹੜੇ ਨਸ਼ਾ ਰਹਿਤ ਕਰਨਾ ਚਾਹੁੰਦੇ। ਸਰਪੰਚ, ਜਿਵੇਂ ਕਿ ਸਰਪੰਚ ਨੇ ਦੱਸਿਆ ਵੀ ਸੀਐਮ ਭਗਵੰਤ ਮਾਨ ਦਾ ਮੈਨੂੰ ਅੱਜ ਫੇਰ ਫੋਨ ਆਇਆ, ਇਹਨਾਂ ਨੂੰ ਲਗਾਤਾਰ ਫੋਨ ਉਹਨਾਂ ਦੇ ਆ ਰਹੇ ਨੇ, ਪਰ ਇਹ ਫੋਨ ਹੀ ਇਹਨਾਂ ਨੂੰ ਇੱਕ ਟੌਨਿਕ ਦਾ ਕੰਮ ਕਰ ਰਹੇ ਨੇ, ਇਹਨਾਂ ਨੂੰ ਹੌਸਲਾ ਦੇ ਰਹੇ ਨੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਅੱਜ ਇਹਨਾਂ ਨੇ ਇੱਕ ਨਸ਼ਾ ਤਸਕਰ ਤੇ ਕਾਰਵਾਈ ਕੀਤੀ ਹੈ, ਆਉਣ ਵਾਲੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਇਹਨਾਂ ਦੀ ਜਿਹੜੀ ਕਮੇਟੀ ਬਣ ਕੇ ਆ ਉਹ ਹੰਬਲਾ ਮਾਰੇਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਆਪਦੇ ਮੀਡੀਆ ਜਰੀਏ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਵੀ ਇਸ ਨੌਜਵਾਨ ਨੂੰ ਕਿਸੇ ਨਾ ਕਿਸੇ ਦਿਨ ਕਿਸੇ ਨਾ ਪ੍ਰੋਗਰਾਮ ਦੇ ਵਿੱਚ ਸਨਮਾਨਿਤ ਕੀਤਾ ਜਾਵੇ, ਕਿਉਂਕਿ ਇਹਨਾਂ ਨੂੰ ਦੇਖ ਕੇ ਜਿਹੜੇ ਹੋਰ ਨੌਜਵਾਨ ਨੇ ਉਹ ਵੱਡੀ ਕਾਰਵਾਈ ਕਰਨਗੇ। ਅਸੀਂ ਪੰਜਾਬ ਸਰਕਾਰ ਦੇ ਅੱਗੇ ਫਿਰ ਦੁਬਾਰਾ ਗੁਜ਼ਾਰਿਸ਼ ਕਰਦੇ ਹਾਂ, ਮਨਜਿੰਦਰ ਸਿੰਘ ਸਰਪੰਚ ਨਾਰੰਗਵਾਲ, ਇਹਨਾਂ ਨੂੰ ਕਿਸੇ ਵੀ ਪ੍ਰੋਗਰਾਮ ਤੇ ਜਾਂ 26 ਜਨਵਰੀ ਜਾਂ 15 ਅਗਸਤ ਕਿਸੇ ਵੀ ਸਰਕਾਰੀ ਪ੍ਰੋਗਰਾਮ ਤੇ ਇਹਨਾਂ ਨੂੰ ਸਨਮਾਨ ਕੀਤਾ ਜਾਵੇ, ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਨੇ ਕੋਈ ਕੋਈ ਕਰ ਸਕਦਾ ਵਾ। ਜ਼ਿਆਦਾਤਰ ਲੋਕ ਡਰ ਜਾਂਦੇ ਨੇ, ਉਹਨਾਂ ਦੇ ਘਰ ਦੇ ਵੀ ਰੋਕ ਲੈਂਦੇ ਨੇ, ਪਰ ਇਹ ਪਹਿਲਾ ਸਰਪੰਚ ਅਸੀਂ ਦੇਖਿਆ ਜਿਹੜੇ ਕਿ ਇਹਨਾਂ ਦੇ ਘਰਦਿਆਂ ਨੇ ਵੀ ਰੋਕਿਆ, ਭਰਾ ਨੇ ਵੀ ਰੋਕਿਆ, ਪਰ ਇਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਨੌਜਵਾਨਾਂ ਨੂੰ ਪਹਿਲ ਦਿੱਤੀ ਆ, ਆਪਣੇ ਪਿੰਡ ਨੂੰ ਪਹਿਲ ਦਿੱਤੀ ਆ। ਨਸ਼ਾ ਤਸਕਰਾਂ ਨੂੰ ਬੰਦ ਕਰਾਉਣ ਲਈ ਇਹਨਾਂ ਨੇ ਉਪਰਾਲਾ ਕੀਤਾ ਵਾ, ਨਾ ਕਿ ਮਗਰ ਹਟੇ ਨੇ। ਤਾਂ ਅਸੀਂ ਪਰਮਾਤਮਾ ਅੱਗੇ ਵੀ ਅਰਦਾਸ ਕਰਦੇ, ਪਰਮਾਤਮਾ ਇਹਨਾਂ ਦੀ ਜਿਹੜੀ ਕਮੇਟੀ ਆ ਉਹਨਾਂ ਨੂੰ ਬਲ ਬਖਸ਼ੇ, ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਇਹ ਵੱਡੀ ਪੱਧਰ ਤੇ ਕੰਮ ਕਰ ਸਕਣ, ਕਿਉਂਕਿ ਨੌਜਵਾਨੀ ਸਾਡੀ ਖੁਰਦੀ ਜਾ ਰਹੀ ਆ। ਪੰਜਾਬ ਦੇ ਵਿੱਚ ਛੇਵਾਂ ਦਰਿਆ ਜਿਹੜਾ ਨਸ਼ਿਆਂ ਦਾ, ਉਹਦੇ ਵਿੱਚ ਨੌਜਵਾਨ ਡੁੱਬ ਡੁੱਬ ਕੇ ਮਰ ਰਹੇ ਹਨ। ਮਿਹਰਬਾਨੀ, thank you ਜੀ। ਇਸ ਟਾਈਮ ਮੌਜੂਦ ਆ ਪਿੰਡ ਨਾਰੰਗਵਾਲ ਦੇ ਵਿੱਚ, ਤੁਹਾਨੂੰ ਅਸੀਂ ਉਹ ਜਗ੍ਹਾ ਵੀ ਦਿਖਾਵਾਂਗੇ ਜਿੱਥੇ ਰਾਤੀ ਜਿਹੜਾ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਉਹ ਜਿਹੜਾ ਘਰ ਆ ਢਾਹ ਦਿੱਤਾ ਗਿਆ ਵਾ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਉਹ ਜਗ੍ਹਾ ਵਾ ਜਿਹੜੀ ਰਾਤੀ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, ਜਿਹੜਾ ਉਹ ਘਰ ਆ ਉਹ ਢਾਹ ਦਿੱਤਾ ਗਿਆ ਵਾ। ਅਸੀਂ ਇਸ ਟਾਈਮ ਉੱਥੇ ਮੌਜੂਦ ਆ, ਤੁਹਾਨੂੰ ਦਿਖਾਉਂਦੇ ਆ। ਇੱਥੇ ਰਾਤੀ ਜਿਹੜੀ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ ਤੇ ਜਿਹੜਾ ਇਹ ਨਸ਼ਾ ਤਸਕਰ ਦਾ ਘਰ ਸੀ ਨੂੰ ਢਾਹ ਦਿੱਤਾ ਗਿਆ। ਤੁਸੀਂ ਇੱਥੇ ਰਹਿੰਦੇ ਹੋ? ਅੱਛਾ, ਕੀ ਨਾਮ ਤੁਹਾਡਾ? ਅੱਛਾ, ਕੀ ਰਾਤ ਇੱਥੇ ਪੁਲਿਸ ਆਈ ਸੀ?
ਇਹ ਕਾਰਵਾਈ ਕਰਕੇ ਗਈ ਹੈ। ਤੁਸੀਂ ਇਹਨਾਂ ਦੇ ਕੀ ਲੱਗਦੇ ਹੋ ਜਿਹਨਾਂ ਦਾ ਘਰ?
ਇਹ ਮੈਂ ਇਹਨਾਂ ਦਾ ਭਤੀਜਾ ਵਾਂ ਮੈਂ।
ਅੱਛਾ, ਇਹ ਨਸ਼ਾ ਵੇਚਦੇ ਸੀ?
ਚਾਚਾ।
ਨਸ਼ਾ ਵੇਚਦੇ ਸੀ ਇਹ?
ਉਹ ਨਸ਼ਾ ਕੀ ਵੀਰੇ, ਜੀਭ ਵਾਲੀਆਂ ਗੋਲੀਆਂ ਤੇ ਆਪਣੀਆਂ ਉਹ ਗਾਂਜੇ ਦੀ ਪੁੜੀਆਂ ਜੀ।
ਹਾਂ, ਬਸ।
ਹਾਂ,
ਬਸ ਕਿੰਨੇ ਚਿਰ ਤੋਂ ਵੇਚਦੇ ਸੀ ਇਹ?
ਵੇਚਦੇ ਜੀ ਹੋ ਗਿਆ ਖਾਸਾ ਟਾਈਮ ਹੋ ਗਿਆ ਹੁਣ।
ਅੱਛਾ, ਸਰਪੰਚ ਨਾਲ ਇਹਨਾਂ ਦੀ ਕੀ ਗੱਲਬਾਤ ਹੋਈ ਸੀ?
ਸਰਪੰਚ ਨਾਲ ਤਾਂ ਇਹਨਾਂ ਦੀ ਵੀਰੇ ਕੋਈ ਊਂ ਮਾੜਾ ਮੋਟਾ ਊਣ ਬਣ ਹੋਈ ਇੱਥੇ ਆਪਣੇ ਰਾਹ ਤੇ ਹੀ।
ਅੱਛਾ,
ਬਸ ਹੋਰ ਤਾਂ ਕੋਈ ਨਹੀਂ ਗੱਲ ਹੋਈ ਵੀਰੇ।
ਤੁਹਾਡਾ ਨਾਮ ਕੀ ਹੈ?
ਅਮਨਦੀਪ ਸਿੰਘ ਵੀਰੇ।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮਤਲਬ ਵੀ ਇਹ ਜਿਹੜੀ ਗੱਲਬਾਤ ਹੋਈ ਕਿਵੇਂ ਦੇਖਦੇ ਹੋ?
ਵੀ ਕਹਿਣਾ ਕੀ ਚਾਹੁੰਦੇ ਹੋ ਵੀਰੇ, ਬਸ ਇਹੀ ਆ ਵੀ ਆ ਹੁਣ ਇੰਨਾ ਕੁਛ ਤਾਂ ਵੀਰੇ ਕਰਨਾ ਕਰਾਉਣਾ ਵੀ ਨਹੀਂ ਚਾਹੀਦਾ ਸੀਗਾ ਸਰਪੰਚ ਨੂੰ ਵੀ।
ਅੱਛਾ,
ਵੀ ਚੱਲ ਜੇ ਕੀ ਕਹਿਣਾ ਤੇ ਕਹਿਣਾ ਤੋਂ ਵੱਧ ਤੋਂ ਵੱਧ ਇੰਨਾ ਹੀ ਹੈ ਕਿ ਮਾਫੀ ਮੰਗਾ ਲੈਂਦਾ।
ਉਹਨਾਂ ਦੇ ਬੱਚੇ ਕਿੱਥੇ ਇੱਥੇ ਨੇ?
ਬੱਚੇ ਆਹ ਦੇਖੋ, ਆਹ ਗੱਲ ਚ ਤੇ ਦੋ ਉਧਰ ਨੇ। ਕਹਿਣਾ ਤਾਂ ਇਹੀ ਚਾਹੁੰਦੇ ਆ ਵੀ ਯਾਰ ਹੁਣ ਐਂ ਧੱਕਾ ਤਾਂ ਇੰਨਾ ਜੀ ਕਰਨਾ ਵੀ ਨਹੀਂ ਚਾਹੀਦਾ।
ਅੱਛਾ
ਗਰੀਬ ਬੰਦੇ ਆਉਣ ਫਿਰ ਜੀ ਅਸੀਂ ਵੀ ਕਿੱਥੇ ਜਾਵਾਂਗੇ।
ਅੱਛਾ, ਕਿੰਨੇ ਚਿਰ ਤੋਂ ਕੰਮ ਕਰਦੇ ਸੀ ਇਹ?
ਕਰਦੇ ਸੀ ਜੇ ਹੋ ਗਏ ਹੋਣੇ ਇਹਨਾਂ ਨੂੰ 8-10 ਸਾਲ ਹੋ ਗਏ ਹੋਣੇ ਆ ਜੀ।
ਅੱਛਾ, ਗਾਂਜਾ ਵੇਚਦੇ ਆ?
ਆਹੀ ਬਸ, ਹਾਂ, ਗੋਲੀ ਗਾਲੀ ਮਾੜਾ ਮੋਟਾ ਜੀਭ ਵਾਲੀ।
ਗੋਲੀਆਂ ਗਾਂਜਾ ਵੇਚਦੇ ਨੂੰ 8 ਸਾਲ ਹੋ ਗਏ ਇਹਨਾਂ ਨੂੰ।
ਹਾਂਜੀ ਹਾਂ।
ਤੁਸੀਂ ਵੀ ਯੂਜ਼ ਕਰਦੇ ਹੋ?
ਨਹੀਂ ਜੀ, ਮੈਂ ਨਹੀਂ।
ਅੱਛਾ, ਤੁਸੀਂ ਕਦੇ ਇਹਨਾਂ ਨੂੰ ਰੋਕਿਆ ਨਹੀਂ ਆ ਵੀ ਤੁਸੀਂ ਰਹਿਣ ਦਿਓ ਕੰਮ ਕਰਨ ਨੂੰ?
ਕਿਹਾ ਐਂ ਤਾਂ ਚਾਹੀਦਾ ਚਾਚੇ ਨੂੰ ਬਥੇਰਾ ਐਂ ਕਹਿ ਕੁ ਦਿੰਦੇ ਸੀ ਵੀ ਰਹਿਣ ਦਿਓ, ਪਰ ਨਹੀਂ ਹਟਦੇ ਜੀ, ਨਹੀਂ ਕਹਿੰਦੇ ਕਿ
ਅੱਛਾ ਅੱਛਾ, ਹਟਦੇ ਨਹੀਂ। ਹੁਣ ਤੁਸੀਂ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਦੇਖਦੇ ਜੀ, ਬਸ ਇਹੀ ਹੈ ਜੀ, ਇਹ ਤਾਂ ਜੀ ਫਿਰ ਸਾਡਾ ਤਾਂ ਆਇਆ ਮੈਂ ਚੱਲ ਸਾਡੇ ਬੰਦੇ ਛੱਡੇ ਜਾਣ ਬਾਹਲਾ ਤੋਂ ਬਾਹਲਾ, ਹੋਰ ਤਾਂ ਨਹੀਂ ਅਸੀਂ ਮੁੜ ਕੇ ਨਹੀਂ ਕਰਦੇ, ਨਹੀਂ ਬੰਦ ਹੀ ਕਰ ਦਾਂਗੇ।
ਯਾਨੀ ਇਹ ਚੀਜ਼ ਤੁਸੀਂ ਮੰਨਦੇ ਹੋ ਵੀ 8-10 ਸਾਲਾਂ ਤੋਂ ਕੰਮ ਕਰਦੇ ਸੀ?
ਹਾਂਜੀ, ਬੰਦ ਹੀ ਕਰ ਦਾਂਗੇ ਫਿਰ ਆਪਾਂ ਜਮਾਂ ਹੀ ਜੀ।
ਅਸੀਂ ਇਸ ਟਾਈਮ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਰਾਤ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਤੁਹਾਨੂੰ ਦਿਖਾ ਦਈਏ ਅਸੀਂ, ਉਹ ਨਸ਼ਾ ਤਸਕਰ ਦਾ ਇਹ ਘਰ ਆ ਜਿੱਥੇ ਰਾਤ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ।
ਗਏ ਹੋਏ ਆ।
ਅੱਛਾ, ਇਹ ਘਰ ਉਹਨਾਂ ਦਾ।
ਹਾਂਜੀ, ਉਹ ਘਰ ਦੇ ਹੁਣ ਗਏ ਹੋਏ ਨੇ ਮਗਰ ਉਹਨਾਂ ਦੇ ਜਿਨ੍ਹਾਂ ਨੂੰ।
ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ।
ਅੱਛਾ, ਤੁਸੀਂ ਪਹਿਲਾਂ ਤੋਂ ਇੱਥੇ ਰਹਿੰਦੇ ਹੋ?
ਹਾਂਜੀ, ਬਹੁਤ ਟਾਈਮ ਤੋਂ ਜੀ, ਤੇ ਹੁਣ ਤੋਂ ਜੀ ਘੱਟੋ ਘੱਟ ਨਹੀਂ ਦਾਏ ਚਾਚੇ ਪੜਦਾਦੇ ਸਾਡੇ ਕੱਢ ਕੇ।
ਅੱਛਾ, ਫਿਰ ਇੱਥੇ ਲੋਕ ਲੈਣ ਆਉਂਦੇ ਸੀਗੇ ਇਹਨਾਂ ਕੋਲੋਂ?
ਹਾਂ, ਆਉਂਦੇ ਸੀ, ਐਂ ਤਾਂ ਲੈ ਕੇ ਲੂ ਕੇ ਜਾਂਦੇ ਸੀਗੇ।
ਫਿਰ ਤੁਸੀਂ ਰੋਕਦੇ, ਤੁਸੀਂ ਤਾਂ ਇਹ ਚੀਜ਼ ਨੂੰ ਮੰਨਦੇ ਹੋ ਵੀ ਹਾਂ ਉਹ ਵੇਚਦੇ ਸੀ, ਤੁਸੀਂ ਰੋਕਿਆ ਕਾਹਤੋਂ ਨਹੀਂ ਇਹਨਾਂ ਨੂੰ?
ਰੋਕਦੇ ਸੀ, ਹੁਣ ਜੀ ਨਹੀਂ ਹਟਦੇ ਜੀ, ਕੀ ਕਰਿਆ ਜਾਵੇ ਜੀ।
ਨਹੀਂ ਹਟਦੇ ਸੀ। ਸਰਪੰਚ ਨਾਲ ਜਦੋਂ ਜਿਹੜੀ ਤੁਹਾਡੀ ਕੀ ਲੱਗਦੀ ਆ ਉਹ ਜਿਹੜੀ ਬੀਬੀ ਸੀ, ਚਾਚੀ, ਜਦੋਂ ਸਰਪੰਚ ਨਾਲ ਬਹਿਸ ਕਰਦੀ ਆ, ਉਹ ਜ਼ੋਰ-ਜ਼ੋਰ ਦੀ ਕਹਿ ਰਹੀ ਆ ਵੀ ਮੈਂ ਵੇਚੂੰਗੀ, ਤੂੰ ਕਰ ਲੈ ਕੀ ਕਰਦਾ, ਮੈਂ ਤੈਨੂੰ ਇਕੱਲੇ ਨੂੰ ਦੇਖ, ਤੂੰ ਐਂ ਦੇਖ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਚਾਚੀ ਆ ਜੀ ਮੇਰੀ। ਬਸ ਜੀ ਉਹੀ ਬਸ ਉਹਨਾਂ ਦਾ ਉਹੀ ਤਾਂ ਬੋਲਣੀ ਨੇ ਇੱਥੇ ਤੱਕ ਪਹੁੰਚਾ ਕੇ ਰੱਖਤੇ ਆ।
ਮੰਨਦੇ ਹੋ ਨਾ ਵੀ ਉਹਨਾਂ ਦੀ ਬੋਲਣੀ ਨੇ ਇੱਥੇ ਤੱਕ ਪਹੁੰਚਾ ਕੇ ਰੱਖਤਾ, ਉਹ ਵੀਡੀਓ ਵਾਇਰਲ ਬਹੁਤ ਹੋਈ ਸੀ।
ਜੀ ਉਹ ਬਸ ਉਹਦੀ ਮਾਫੀ ਇਹੀ ਕਹਿੰਦੇ ਆ, ਅਸੀਂ ਮੰਗਦੇ ਆ ਇਹਨਾਂ ਕੋਲੋਂ।
ਰਾਤ ਇੱਥੇ ਜਿਹੜੀ ਘਟਨਾ ਹੋਈ ਆ ਕਿਵੇਂ ਦੇਖਦੇ ਹੋ ਉਹਨੂੰ?
ਨਹੀਂ, ਮੈਨੂੰ ਤਾਂ ਵੀਰ ਜੀ ਪਤਾ ਹੀ ਨਹੀਂ।
ਤੁਹਾਡੇ ਗੁਆਂਢ 'ਚ ਹੀ ਰਹਿੰਦੇ ਸੀਗੇ ਅਕਸਰ, ਇਹ ਬਾਈ ਜੀ ਨੇ ਦੱਸਿਆ ਵੀ 8-10 ਸਾਲਾਂ ਤੋਂ ਇਹ ਵੇਚ ਰਹੇ ਸੀ।
ਨਹੀਂ, ਮੈਂ ਤਾਂ ਦੇਖ ਵੀਰੇ, ਮੈਂ ਆਪਦਾ ਦਿਹਾੜੀ ਜੋਤਾ ਕਰਦਾ, ਮੈਂ ਡਰਾਈਵਰ ਹਾਂ। ਆਹ ਮੇਰੇ ਦੇਖੋ ਹੱਥ।
ਨਹੀਂ, ਜਦੋਂ ਇੱਥੇ ਲੋਕ ਲੈਣ ਆਉਂਦੇ ਸੀ ਤੁਹਾਨੂੰ ਦੇਖਦਾ ਤਾਂ ਹੋਣਾ, ਤੁਸੀਂ ਕੋਲ ਰਹਿੰਦੇ ਸੀ ਅਕਸਰ।
ਸੁਬਾਹ ਵੀਰੇ 7:30 ਵਜੇ ਚਲੇ ਜਾਣਾ।
ਰਾਤ ਜਦੋਂ ਪੁਲਿਸ ਆਈ, ਜਦੋਂ ਤੋਂ ਇੱਥੇ ਸੀ ਤੁਸੀਂ?
ਹਾਂਜੀ, ਮੈਨੂੰ ਉਠਾ ਲਿਆ।
ਕੀ ਕੀਤਾ ਉਹਨਾਂ ਨੇ ਫਿਰ, ਤੁਹਾਨੂੰ ਕੀ ਕਿਹਾ?
ਨਹੀਂ, ਮੈਨੂੰ ਬਾਹਰ ਕੱਢਤਾ ਸੀ।
ਕੀ ਕਹਿੰਦੇ ਸੀ?
ਕਹਿੰਦੇ ਵੀ ਘਰੋਂ ਬਾਹਰ ਜਾਓ। ਆਪਾਂ ਚਲੇ ਗਏ ਹਾਂ, ਇੱਥੇ ਹੀ ਪਿਆ।
ਕੀ ਲੱਗਦੇ ਨੇ ਤੁਹਾਡੇ ਜਿਹੜੇ ਘਰ ਵਾਲੇ ਸੀਗੇ?
ਕਿੱਦਾਂ ਜੀ?
ਇਹ ਜਿਹੜੇ ਜਿੱਦਾਂ ਤੇ ਘਰ ਢਾਇਆ ਵਾ, ਉਹ ਕੀ ਲੱਗਦੇ ਤੁਹਾਡੇ?
ਇੱਧਰ ਇਹ ਮੇਰਾ ਭਰਾ ਹੀ ਆ।
ਹਾਂਜੀ ਹਾਂਜੀ। ਤੁਹਾਡਾ ਭਰਾ ਵਾ। ਤੁਸੀਂ ਆਪਦੇ ਭਰਾ ਨੂੰ ਕਦੇ ਰੋਕਿਆ ਨਹੀਂ ਕਿ ਵੀ ਨਾ ਇਹ ਵੇਚ, ਇਸ ਤਰ੍ਹਾਂ ਦੇ ਕੰਮ ਨਾ ਕਰ?
ਬਹੁਤ ਗੇਰ ਵੀਰ ਜੀ, ਬਹੁਤ ਗੇਰ।
ਬਹੁਤ ਗਿਆ।
ਅਸੀਂ ਤਾਂ ਬੋਲਦੇ ਵੀ ਨਹੀਂ ਉਹਨਾਂ ਨਾਲ ਹੁਣ।
ਤੁਹਾਡੀ ਗੱਲ ਮੰਨਿਆ ਨਹੀਂਗਾ। ਅੱਛਾ, ਫੇਰ ਤੁਸੀਂ ਇਹ ਦੇਖੋ ਵੀ ਨੌਜਵਾਨ ਨੇ ਜਿਹੜੇ ਗਲਤ ਕੰਮ ਪਾਸੇ ਲੱਗ ਗਏ ਨੇ।
ਮੈਂ ਇਹ ਤੋਂ ਖਿਲਾਫ ਹਾਂ ਵੀਰੇ, ਨਸ਼ੇ ਤੋਂ ਖਿਲਾਫ ਹਾਂ।
ਅੱਛਾ, ਖਿਲਾਫ ਹੋ। ਤੁਹਾਡਾ ਨਾਮ ਕੀ ਆ?
ਮੇਰੇ ਨੂੰ ਬੱਬੂ ਡਰਾਈਵਰ ਕਹਿੰਦੇ ਆ ਮੈਨੂੰ।
ਦੇਖੋ ਤੁਸੀਂ ਉਸ ਜਿਹੜੇ ਨੌਜਵਾਨ ਨਸ਼ਾ ਤਸਕਰ ਸੀਗੇ, ਉਹਨਾਂ ਦਾ ਜਿਹੜਾ ਭਰਾ ਵਾ ਬੱਬੂ ਸਾਡੇ ਕੋਲ ਆ, ਉਹ ਵੀ ਦੱਸ ਰਿਹਾ ਵੀ ਮੈਂ ਇਸ ਗੱਲ ਦੇ ਖਿਲਾਫ ਆ।
ਮਨੀ ਨੂੰ ਵੀ ਪਤਾ, ਸਾਡੇ ਸਰਪੰਚ ਨੂੰ, ਮੈਂ ਉਹਨਾਂ ਕੋਲ ਵੀ ਬਹਿਣਾ ਉੱਠਦਾ, ਕੋਈ ਆਪਾਂ ਤੋਂ ਗਲਤ ਨਹੀਂ ਸਾਡਾ ਬੱਚਾ ਉਹ।
ਅੱਛਾ, ਮਤਲਬ ਹੁਣ ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਇਹ ਗੱਲ ਹੋਈ?
ਉਹ ਵਧੀਆ ਕਰਦਾ।
ਵਧੀਆ ਕਰਤਾ।
ਹਾਂ, ਵਧੀਆ ਕਰ, ਵਧੀਆ ਕਰ। ਨਹੀਂ, ਇਹ ਤਾਂ ਦੂਜੇ ਪਾਸਿਓਂ
ਮਤਲਬ ਤੁਸੀਂ ਇਹ ਦੇਖਦੇ ਹੋ ਵੀ ਇਹ ਜਿਹੜਾ ਕੰਮ ਕੀਤਾ ਵਧੀਆ ਹੋਇਆ ਵਾ। ਦੇਖੋ ਤੁਸੀਂ, ਇਹ ਜਿਹੜੇ ਰਾਤ ਨਸ਼ਾ ਤਸਕਰਾਂ ਦਾ ਘਰ ਪੁਲਿਸ ਵੱਲੋਂ ਢਾਇਆ ਗਿਆ, ਉਹਨਾਂ ਦੇ ਭਰਾ ਨੇ ਇਹ ਬੱਬੂ, ਇਹ ਦੱਸ ਰਿਹਾ ਵੀ ਜਿਹੜਾ ਇਹ ਕੰਮ ਕੀਤਾ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ, ਜਿੱਥੇ ਇਸ ਕੰਮ ਦੇ ਕਰਕੇ ਨੌਜਵਾਨਾਂ ਦੇ ਵਿੱਚ ਜਿਹੜਾ ਉਹ ਨਸ਼ਿਆਂ ਦਾ।
ਮੁੰਡੇ ਮਰਦੇ ਆ ਸਾਡੇ ਗੱਭਰੂ ਜਵਾਨ ਜਿਹੜੇ ਚਿੱਟਾ ਵੇਚਦੇ ਨੇ।
ਹਾਂਜੀ,
ਮੈਂ ਤਾਂ ਇਹ ਕਹਿਣਾ ਵੀ ਜਿੰਨੇ ਵੀ ਵੇਚਦੇ ਨੇ, ਹੋਰ ਵੀ ਹੈਗੇ ਆ ਸਾਡੇ ਪਿੰਡ 'ਚ, ਉਹਨਾਂ ਦੀ ਵੀ ਇਹੀ।
ਪਿੰਡ 'ਚ ਹੈਗੇ ਨੇ ਹੋਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਇਹੀ ਕਹਿਣਾ ਵੀ ਸਭ ਲਈ ਇੱਕ ਅੱਖ ਰੱਖੋ, ਸਭ ਲਈ ਇੱਕ ਹੱਥ ਰੱਖੋ।
ਇਹ ਬਾਈ ਜੀ ਨੇ ਦੱਸਿਆ ਜਿਨ੍ਹਾਂ ਦਾ ਰਾਤ ਘਰ ਢਾਇਆ ਗਿਆ ਨਸ਼ਾ ਤਸਕਰ ਦਾ, ਇਹਨਾਂ ਨੇ ਦੱਸਿਆ ਬੱਬੂ ਇਹਨਾਂ ਦਾ ਨਾਮ ਆ, ਇਹਨਾਂ ਦੇ ਭਰਾ ਸੀ। ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਹੋਰ ਵੀ ਨੌਜਵਾਨ ਨੇ ਜਿਹੜਾ ਉਹ ਚਿੱਟਾ ਵੇਚਦੇ ਨੇ, ਉਹਨਾਂ ਤੇ ਵੀ ਠੱਲ ਪਾਈ ਜਾਵੇ, ਤਾਂ ਕਿ ਇੱਕ ਨਸ਼ਾ ਤਸਕਰ ਆ ਜਿਹਨੂੰ ਫੜਿਆ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਨਸ਼ਾ ਤਸਕਰ ਨੂੰ ਵੀ ਨੱਥ ਪਾਈ ਜਾਵੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਭਗਵੰਤ ਮਾਨ ਸਰਕਾਰ ਨੂੰ?
ਬਿਲਕੁਲ। ਮੈਂ ਇਹੀ ਕਹਿਣਾ ਚਾਹੁੰਦਾ ਸਰ, ਭਗਵੰਤ ਮਾਨ ਜੀ, ਦੇਖੋ ਮੈਂ ਗਰੀਬ ਬੰਦਾ ਵਾਂ, ਮੈਂ ਕੋਈ ਨਹੀਂ, ਮੈਂ ਆਪਣਾ ਇੱਦਾਂ ਕਰਦਾ, ਮੈਂ ਡਰਾਈਵਰ ਹੋ ਕੇ ਦਿਹਾੜੀ ਲਾਉਂਦਾ।
ਤੁਸੀਂ ਇਹ ਵੀ ਦੱਸੋ ਨਾ ਤੁਸੀਂ ਉਹਨਾਂ ਦੇ ਭਰਾ ਹੋ।
ਹਾਂਜੀ, ਮੈਂ ਭਰਾ ਵਾਂ ਉਹਨਾਂ ਦਾ, ਪਰ ਮੇਰੇ ਉਹਨਾਂ ਨਾਲ ਕੋਈ ਸਹਿਚਾਰ ਨਹੀਂ ਹੈਗਾ।
ਅੱਛਾ,
ਅਸੀਂ ਆਪਣਾ ਅਲੱਗ ਵਾਂ, ਉਹ ਆਪਣਾ ਅਲੱਗ ਨੇ।
ਤੁਸੀਂ ਰੋਕਿਆ ਤਾਂ ਸੀ ਇਹਨਾਂ ਨੂੰ?
ਬਿਲਕੁਲ ਰੋਕਿਆ ਜੀ, ਬਹੁਤ
ਹੋਰ ਕਿੰਨੇ ਕੁ ਪਿੰਡ ਨੇ, ਕਿੰਨੇ ਕੁ ਪਿੰਡ ਦੇ ਲੋਕ ਨੇ ਜਿਹੜੇ ਨਸ਼ਾ ਵੇਚਦੇ ਨੇ ਤੁਹਾਡੇ ਪਿੰਡ?
ਬਹੁਤ ਹੈਗੇ, ਕਈ ਘਰ ਨੇ ਜੀ, ਇਹ 4-5 ਘਰ ਹੋਰ।
ਕਿੰਨੇ ਕੁ ਏਰੀਏ ਨਾਲ?